ਤੁਸੀਂ ਦੇਖ ਰਹੇ ਹੋ AARVEE TV PUNJABI। ਅੱਜ ਐਨੀਮਲ ਕੇਅਰ ਸੋਸਾਇਟੀ ਅਤੇ ਨਵੀਂ ਸੋਚ ਸੋਸਾਇਟੀ ਵੱਲੋਂ ਹੁਸ਼ਿਆਰਪੁਰ ਵਿਖੇ ਨਹਿਰ ਵਿੱਚ ਗਿਰੀਆਂ ਹੋਈਆਂ ਗਾਵਾਂ ਨੂੰ ਬਾਹਰ ਕੱਢਣ ਦਾ ਇੱਕ ਰੈਸਕਿਊ ਆਪਰੇਸ਼ਨ ਕੀਤਾ ਗਿਆ, ਜਿਹਨਾਂ ਨੇ ਕਿ ਬਹੁਤ 5 ਘੰਟੇ ਦੀ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਉਹਨਾਂ ਗਾਵਾਂ ਨੂੰ ਬਾਹਰ ਕੱਢ ਲਿਆ ਗਿਆ। AARVEE TV ਵੱਲੋਂ ਔਰ ਇਹਨਾਂ ਸੁਸਾਇਟੀਜ਼ ਵੱਲੋਂ ਵੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇਹੋ ਜਿਹੀਆਂ ਸਥਿਤੀਆਂ ਦੇ ਅੰਦਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਕ ਹੈਲਪਲਾਈਨ ਨੰਬਰ ਜਿਹੜਾ ਆ ਉਹ ਪ੍ਰੋਵਾਈਡ ਕੀਤਾ ਜਾਵੇ ਔਰ ਇੱਥੇ ਜਿਹੜੀਆਂ ਮੌਜੂਦਾ ਮਸ਼ੀਨਾਂ ਵਗੈਰਾ ਜਾਂ ਹੋਰ ਕੋਈ ਹੈਲਪ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਸਰਕਾਰ ਨੂੰ ਪ੍ਰੋਵਾਈਡ ਕਰਵਾਉਣੀਆਂ ਚਾਹੀਦੀਆਂ। AARVEE TV ਤੋਂ ਸਪੈਸ਼ਲ ਰਿਪੋਰਟ।
ਹੌਲੀ ਹੌਲੀ ਟਾਈਟ ਕਰਨਾ ਇਹਨੂੰ। ਉਹ ਭਾਜੀ, ਨਾਲ ਨਾਲ ਤੁਰ ਗਏ ਤੇ।
ਲਗਾਓ ਭਾਈ, ਹੁਣ ਜਰਾ ਪੱਠੇ ਲਗਾਓ। ਸਾਡੇ ਕੋਲ ਹੀ ਆਣਾ ਸਿੱਧਾ ਇਹਨਾਂ ਨੇ।